ਜੋ ਬੋਲੇ ਸੋ ਨਿਰਭੈ, ਜਗਤ GURU RAVIDASS ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੀਰਾ ਬਾਈ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਸੁਣ ਕੇ ਜਦੋਂ ਕਾਸ਼ੀ ਦੇ ਵਿੱਚ ਆ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਸ਼ਰਮ ਲੱਭਦੀ ਹੈ ਤੇ ਉਹ ਆਪਣੇ ਮੁਖਾਰਬਿੰਦ ਤੋਂ ਕੀ ਗਾਉਂਦੀ ਹੈ? GURU RAVIDASS ਜੀ ਜਗ ਤੇ ਆਏ, GURU RAVIDASS ਜੀ ਜਗ ਤੇ ਆਏ।
GURU RAVIDASS ਜੀ ਜਗ ਤੇ ਆਏ, GURU RAVIDASS ਜੀ ਜਗ ਤੇ ਆਏ।
ਸਾਰਾ ਹੀ ਜਗ ਨੱਚੇ ਗਾਏ, ਸਾਰਾ ਹੀ ਜਗ ਨੱਚੇ ਗਾਏ।
ਸਾਰਾ ਹੀ ਜਗ ਨੱਚੇ ਗਾਏ, ਸਾਰਾ ਹੀ ਜਗ ਨੱਚੇ ਗਾਏ।
ਦੇਵਤਿਆਂ ਨੇ ਫੁੱਲ ਬਰਸਾਏ, ਦੇਵਤਿਆਂ ਨੇ ਫੁੱਲ ਬਰਸਾਏ, ਜਗ ਤੇ ਹੋਈ ਰੁਸ਼ਨਾਈ। ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ।
GURU RAVIDASS ਦੀ ਸ਼ੋਭਾ ਸੁਣ ਕੇ ਆਈ, GURU RAVIDASS ਦੀ ਮੈਂ ਸ਼ੋਭਾ ਸੁਣ ਕੇ ਆਈ।
ਸਤਿਗੁਰ ਦਮੜੀ ਦਿੱਤੀ ਪੰਡਤ ਨੂੰ, ਸਤਿਗੁਰ ਦਮੜੀ ਦਿੱਤੀ ਪੰਡਤ ਨੂੰ।
ਸਤਿਗੁਰ ਦਮੜੀ ਦਿੱਤੀ ਪੰਡਤ ਨੂੰ, ਸਤਿਗੁਰ ਦਮੜੀ ਦਿੱਤੀ ਪੰਡਤ ਨੂੰ।
ਗੰਗਾ ਜਾ ਕੇ ਭੇਟ ਚੜਾਈ, ਗੰਗਾ ਜਾ ਕੇ ਭੇਟ ਚੜਾਈ।
ਗੰਗਾ ਜਾ ਕੇ ਭੇਟ ਚੜਾਈ, ਗੰਗਾ ਜਾ ਕੇ ਭੇਟ ਚੜਾਈ।
ਗੰਗਾ ਜੀ ਨੇ ਦਮੜੀ ਫੜ ਕੇ, ਗੰਗਾ ਜੀ ਨੇ ਦਮੜੀ ਫੜ ਕੇ ਨਾਲ ਸੀਨੇ ਦੇ ਲਾਈ। ਮੈਂ GURU RAVIDASS ਦੀ ਸ਼ੋਭਾ
ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, ਸ਼ੋਭਾ ਸੁਣ ਕੇ ਆਈ।
ਸਤਿਗੁਰ ਦਮੜੀ ਦਿੱਤੀ ਪੰਡਤ ਨੂੰ, ਸਤਿਗੁਰ ਦਮੜੀ ਦਿੱਤੀ ਪੰਡਤ ਨੂੰ।
ਸਤਿਗੁਰ ਦਮੜੀ ਦਿੱਤੀ ਪੰਡਤ ਨੂੰ, ਸਤਿਗੁਰ ਦਮੜੀ ਦਿੱਤੀ ਪੰਡਤ ਨੂੰ।
ਗੰਗਾ ਜਾ ਕੇ ਭੇਟ ਚੜਾਈ, ਗੰਗਾ ਜਾ ਕੇ ਭੇਟ ਚੜਾਈ।
ਗੰਗਾ ਜਾ ਕੇ ਭੇਟ ਚੜਾਈ, ਗੰਗਾ ਜਾ ਕੇ ਭੇਟ ਚੜਾਈ।
ਗੰਗਾ ਜੀ ਨੇ ਦਮੜੀ ਫੜ ਕੇ ਨਾਲ ਸੀਨੇ ਦੇ ਲਾਈ। ਮੈਂ GURU RAVIDASS ਦੀ
ਸ਼ੋਭਾ ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, GURU RAVIDASS ਦੀ ਸ਼ੋਭਾ ਸੁਣ ਕੇ ਆਈ।
ਗੰਗਾ ਦੇ ਵਿੱਚ ਪੱਥਰੀ ਤਰਦੀ, ਗੰਗਾ ਦੇ ਵਿੱਚ ਪੱਥਰੀ ਤਰਦੀ।
ਗੰਗਾ ਦੇ ਵਿੱਚ ਪੱਥਰੀ ਤਰਦੀ, ਗੰਗਾ ਦੇ ਵਿੱਚ ਪੱਥਰੀ ਤਰਦੀ।
ਪੱਥਰੀ ਹੇਠਾਂ ਗੰਗਾ ਵੱਜਦੀ, ਪੱਥਰੀ ਹੇਠਾਂ ਗੰਗਾ ਵਗਦੀ।
ਪੱਥਰੀ ਹੇਠਾਂ ਗੰਗਾ ਵਗਦੀ, ਪੱਥਰੀ ਹੇਠਾਂ ਗੰਗਾ ਵਗਦੀ।
ਈਰਖਾਵਾਦੀ ਲੋਕਾਂ ਦੇ ਨਾਲ, ਈਰਖਾਵਾਦੀ ਲੋਕਾਂ ਦੇ ਨਾਲ ਸਤਿਗੁਰ ਟੱਕਰ ਲਾਈ। ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ।
ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ।
ਸਤਿਗੁਰ ਤੇਥੋਂ ਕੁਝ ਨਹੀਂ ਮੰਗਦੇ, ਸਤਿਗੁਰ ਤੇਥੋਂ ਕੁਝ ਨਹੀਂ ਮੰਗਦੇ।
ਸਤਿਗੁਰ ਤੇਥੋਂ ਕੁਝ ਨਹੀਂ ਮੰਗਦੇ, ਸਤਿਗੁਰ ਤੇਥੋਂ ਕੁਝ ਨਹੀਂ
ਬਸ ਇੱਕ ਆਪਣੇ ਰੰਗ ਵਿੱਚ ਰੰਗ ਦੇ, ਬਸ ਇੱਕ ਆਪਣੇ ਰੰਗ ਵਿੱਚ ਰੰਗ ਦੇ।
ਬਸ ਇੱਕ ਆਪਣੇ ਰੰਗ ਵਿੱਚ ਰੰਗ ਦੇ, ਬਸ ਇੱਕ ਆਪਣੇ ਰੰਗ ਵਿੱਚ ਰੰਗ ਦੇ।
ਮੀਰਾ ਆਖੇ GURU RAVIDASS ਤੈਂ ਆਪਣੇ ਰੰਗ ਚੜਾਈ, ਮੈਂ GURU RAVIDASS ਦੀ
ਸ਼ੋਭਾ ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ।
ਹੱਸਦਾ ਅੰਬਰ ਹੱਸਦੀ ਧਰਤੀ, ਹੱਸਦਾ ਅੰਬਰ ਹੱਸਦੀ ਧਰਤੀ।
ਹੱਸਦਾ ਅੰਬਰ ਹੱਸਦੀ ਧਰਤੀ, ਹੱਸਦਾ ਅੰਬਰ ਹੱਸਦੀ ਧਰਤੀ।
ਹੱਸਦੀ ਕੁੱਲ ਲੁਕਾਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, ਮੈਂ GURU RAVIDASS
ਦੀ ਸ਼ੋਭਾ ਸੁਣ ਕੇ ਆਈ,
ਮੈਂ GURU RAVIDASS ਦੀ ਸ਼ੋਭਾ ਸੁਣ ਕੇ ਆਈ, ਮੈਂ GURU RAVIDASS ਦੀ ਸ਼ੋਭਾ ਸੁਣ ਕੇ।